ਬਾਕੀ ਖੁਸ਼ ਰਹੋ।
ਹੋ ਗਿਆ ਬਾਜੂ, ਤੁਸੀਂ ਮੇਰੇ ਨਾਲ ਗਲਤ ਕੀਤਾ ਯਾਰ।
ਅਸੀਂ ਲੈ ਕੇ ਜਾਊਂ ਫੇਰ ਕੋਈ ਨਾ।
ਵਿਚਾਰੀ ਦੀ ਜੁੱਤੀ ਵੀ ਭਿੱਜ ਗਈ।
ਪਹਿਲੇ ਮੈਂ ਪ੍ਰਮੋਸ਼ਨ ਵੀ ਨਹੀਂ ਕੀਤੀ।
ਲੈ ਜੀ ਜਾਂਦੇ।
ਹਾਂ, ਸਹੀ ਗੱਲ ਆ। ਪਾ ਕੇ ਜਾਊਂ ਕੱਲ ਨੂੰ। ਜੀ ਹੁਣ ਆਪਾਂ ਘਰੇ ਚੱਲੇ ਆ ਵਾਪਸ। ਮੀਂਹ ਥੋੜਾ ਰੁਕ ਗਿਆ ਸੀਗਾ ਤੇ ਬਾਕੀ ਸਾਡੀ ਨਹਿਰ ਵੀ ਖਾਲੀ ਹੋ ਗਈ ਪਿੰਡ ਦੀ। ਇੱਥੇ ਹੀ ਆ ਨਹਿਰ ਤੇ ਪਾਣੀ ਮਿਲਦਾ ਆਪਾਂ ਨੂੰ। ਠੰਡੀ ਠੰਡੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਆਪਣਾ ਨਿਊ ਪਾਰਸਲ ਆ ਗਿਆ ਤੇ ਆਪਾਂ ਲੈਣ ਚੱਲੇ ਆ ਤੇ ਬਣੇ ਰਹੋ ਆਪਣੇ ਵਲੌਗ ਨਾਲ ਤੇ ਵੇਖਦੇ ਆ ਜੀ ਅੱਜ ਆਪਣੇ ਪਾਰਸਲ 'ਚ ਕੀ ਆਇਆ ਤੇ ਚੱਲੇ ਆ ਜੀ ਫਿਰ ਆਪਾਂ। ਹਾਂਜੀ, ਤੇ ਆਪਾਂ ਨੂੰ ਪਾਰਸਲ ਮਿਲ ਗਿਆ ਸੀ ਤੇ ਆਪਾਂ ਪੋਸਟ ਆਫਿਸ ਤੋਂ ਪਾਰਸਲ ਫੜ ਲਿਆ ਸੀ ਤੇ ਹੁਣ ਆਪਾਂ ਚੱਲੇ ਆ ਘਰੇ ਤੇ ਕਰਦੇ ਆ ਓਪਨਿੰਗ। ਆਹ ਲੈ ਤੇਰੇ ਲਈ ਗਿਫਟ। ਖੋਲ ਕੇ ਦੇਖ ਇਹਨੂੰ, ਖੋਲ ਲਾ। ਖੋਲ ਲਾ ਵੀ। ਹੈਲਪ ਕਰਾ ਕੇ, ਹੈਲਪ ਕਰਾਵਾਂ? ਪਹਿਲੀ ਵਾਰ ਕੁੜੀ ਨੂੰ ਗਿਫਟ ਦਿੱਤਾ ਕਿ।
ਖੁਸ਼ ਹੋਈ ਜਾਂਦੀ ਮੂਹਰੇ ਆ।
ਹਾਂ।
ਆਪਦੇ ਘਰੇ ਲੈ ਕੇ ਜਾਊਂਗੀ, ਕਹਿੰਦੀ ਇੱਥੇ ਨਹੀਂ ਲਾਉਂਦੀ।
ਵਾਓ, ਇਹ ਵਧੀਆ ਸਟਿੱਕਰ ਚੜਾ ਕੇ ਦਿੱਤਾ ਨਾ। ਆਪਣਾ ਨੂੰ ਦਿੱਤਾ ਸੀ ਨਾ, ਆਪਾਂ ਲਾਹ ਤੇ ਉਹ ਜਿਹੜੇ ਲੱਗੇ ਆਪਾਂ ਅੰਦਰ।
ਨਜ਼ਰ ਨਾ ਲਾ ਦੇ ਮੈਨੂੰ।
ਫੋਟੋ ਤਾਂ ਦੇਖੋ ਤੇਰੀ, ਇੱਧਰ ਦੇਖੋ।
ਉਹ ਚੱਕ, ਉਹ ਕਰਤਾ ਕੰਮ।
ਪਹਿਲਾਂ ਹੀ ਕੱਟਦਾ ਨੇ ਹਨਾ।
ਹਾਂ।
ਗਲਤੀ ਨਾਲ ਕੱਟਿਆ ਗਿਆ, ਚੱਲ ਕੋਈ ਨਹੀਂ।
ਦੇਖੋ।
ਕੁੜੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਆ। ਇੰਨਾ ਚਾਅ ਚੜਿਆ ਪਿਆ,
ਵਿਆਹ ਜਿੰਨਾ ਚਾਅ ਚੜਿਆ ਪਿਆ।
ਵਿਆਹ ਜਿੰਨਾ ਚਾਅ ਚੜਿਆ ਪਿਆ। ਪਹਿਲੀ ਵਾਰ ਇੰਨਾ ਖੁਸ਼ ਦੇਖੀ। ਕੰਮ ਵਾਰੀ ਤਾਂ ਇਹ ਹੋ ਹੀ ਜਾਂਦੀ ਨਾ ਗੁੱਸੇ ਤੇ।
ਮਰ ਜਾਂਦੀ ਮੌਤ ਪੈਂਦੀ ਹੈ ਨਾ ਕੰਮ।
ਜਦੋਂ ਕੰਮ ਕੀਤਾ ਹਨਾ, ਜਦੋਂ ਕੰਮ ਨੂੰ ਕਹਿ ਦਗੇ ਤਾਂ ਫਿਰ ਐ ਨਾ ਹੋਵੇ ਕਿਤੇ ਕੰਧ ਤੇ ਲਾ ਕੇ ਫੋਟੋ ਤੇ ਲਾ ਕੇ ਮਾਰੇ ਪੈਰਾਂ ਤੇ ਕਹੂਗੇ ਚੱਕ ਲਾ ਵੀ ਫੋਟੋ। ਹੁਣ ਦੇਖ ਲਾ, ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਖੁਸ਼ ਆ? ਘੈਂਟ ਆ? ਪੱਕਾ?
Thank you.
Okay. ਲਓ ਜੀ, ਸਾਡੀ ਭੈਣ ਹੋ ਗਈ ਖੁਸ਼ ਤੇ ਆਪਾਂ ਨੂੰ ਦੇਤਾ ਸੀ ਸਰਪ੍ਰਾਈਜ਼। ਤੇ ਬਾਕੀ ਫਿਰ ਮਿਲਦੇ ਆਪਾਂ ਅੱਗੇ। ਚੱਲ ਇੱਕ ਫੋਟੋ ਕਰਾ ਲਾ, ਫੋਟੋ ਕਰਕੇ ਇੱਕ। ਆਪਾਂ ਨੂੰ ਫੋਟੋ ਫਰੇਮ ਗਿਫਟ ਦਿੱਤਾ ਸੀਗਾ ਤੇ ਉਹਨੂੰ ਪਹਿਲੀ ਵਾਰ ਆਪਾਂ ਵਲੌਗ 'ਚ ਲੈ ਕੇ ਆਏ ਸੀ, ਪਹਿਲੀ ਵਾਰ ਉਹਨੂੰ ਵੀਡੀਓ 'ਚ ਲੈ ਕੇ ਆਏ ਸੀ। ਵਲੌਗ 'ਚ ਨਹੀਂ ਆਉਂਦੀ ਹਨਾ ਪਹਿਲੀ ਗੱਲ ਤਾਂ। ਤੇ ਚਲੋ ਆਪਾਂ ਨੂੰ ਸਰਪ੍ਰਾਈਜ਼ ਦੇਣਾ ਸੀ, ਆਪਾਂ ਵਲੌਗ 'ਚ ਲੈ ਕੇ ਆਏ ਤੇ ਇਹ ਮੇਰੇ ਭੈਣ ਬਹੁਤ ਵਧੀਆ ਤੇ ਹਨਾ। ਤੇ ਬਾਕੀ ਹੁਣ ਜੇ ਆਪਾਂ ਸਾਰੇ ਜਾਣੇ ਮੈਨੂੰ ਕਮੈਂਟ ਕਰਦੇ ਸੀ ਤੁਹਾਡੀ ਛੋਟੀ ਭੈਣ ਦਿਖਾਓ, ਛੋਟੀ ਭੈਣ ਦਿਖਾਓ, ਤੇ ਆਏ ਵਲੌਗ 'ਚ ਆਪਣੀ ਛੋਟੀ ਭੈਣ ਹੈਗੀ ਆ ਤੇ ਤੁਸੀਂ ਦੇਖ ਸਕਦੇ ਹੋ, ਇਹ ਮੈਂ ਆਪਣੀ ਛੋਟੀ ਭੈਣ ਨੂੰ ਸਰਪ੍ਰਾਈਜ਼ ਦੇ ਦਿੱਤਾ ਸੀਗਾ ਤੇ ਆਪਣੀ ਭੈਣ ਨੂੰ ਸਰਪ੍ਰਾਈਜ਼ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਧੰਨਵਾਦ ਵੀਰੇ ਜੋ ਤੁਸੀਂ ਮੇਰੀ ਹੈਲਪ ਕੀਤੀ ਹਨਾ। ਤੇ ਆਪਾਂ ਵੀਰੇ ਦਾ ਸਪੋਰਟ ਕਰਦੇ ਹਾਂ, ਵੀਰੇ ਦਾ ਬਹੁਤ ਵਧੀਆ ਕੰਮ ਆ। ਤੇ ਸਾਰੇ ਜਣੇ ਜੇ ਤੁਸੀਂ ਵੀ ਫਰੇਮ ਫਰੂਮ ਬਣਵਾਉਣਾ ਹੋਵੇ ਤਾਂ ਵੀਰੇ ਨੂੰ ਜ਼ਰੂਰ ਕੰਟੈਕਟ ਕਰੋ। ਤੇ ਮੈਂ ਨਾ ਆਪਣੇ ਇੰਸਟਾ ਤੇ ਉਹਨਾਂ ਦਾ ਨੰਬਰ ਦਿੱਤਾ ਹੋਇਆ ਤੇ ਬਾਕੀ ਉਹਨੂੰ ਪਲੀਜ਼ ਕੋਈ ਫਾਲਤੂ ਕਾਲ ਨਾ ਕਰੋ। ਉਹਨਾਂ ਦਾ ਕੰਮ ਵਾਲਾ ਵੀ ਕੰਮ ਵਾਲਾ ਫੋਨ ਨੰਬਰ ਆ ਤੇ ਤੁਸੀਂ ਜੇ ਕੋਈ ਕੰਮ ਹੈਗਾ, ਫੋਟੋ ਫਰੇਮ ਬਣਵਾਉਣਾ ਹੋਵੇ, ਤੁਹਾਨੂੰ ਕੰਮ ਵਧੀਆ ਲੱਗਿਆ ਹੋਵੇ ਤਾਂ ਵੀਰੇ ਨੂੰ ਕਾਲ ਕਰਨਾ। ਤੇ ਬਾਕੀ ਤੇ ਫਿਰ ਆਪਣੀ ਭੈਣ ਨੂੰ ਆਪਾਂ ਗਿਫਟ ਦੇ ਦਿੱਤਾ ਸੀਗਾ। ਤੇ ਬਾਕੀ ਨਾ ਆਪਾਂ ਦੀਪ ਲਈ ਸਰਪ੍ਰਾਈਜ਼ ਲੈ ਕੇ ਰੱਖਿਆ ਹੋਇਆ ਤੇ ਦੀਪ ਨੂੰ ਸਰਪ੍ਰਾਈਜ਼ ਦੇਣਾ ਗਾ ਤੇ ਉਹ ਤੁਹਾਨੂੰ ਅਸੀਂ ਨੈਕਸਟ ਵਲੌਗ 'ਚ ਦਿਖਾਵਾਂਗੇ। ਤੇ ਦੀਪ ਜੀ ਜਦੋਂ ਆਉਣਗੇ ਤੇ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ। ਤੇ ਬਾਕੀ ਜੀ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਰੇ ਧੰਨਵਾਦ, ਬਹੁਤ ਬਹੁਤ ਹੀ ਜ਼ਿਆਦਾ ਧੰਨਵਾਦ, ਤੁਸੀਂ ਇੰਨਾ ਵਧੀਆ ਫਰੇਮ ਚੜ੍ਹ ਕੇ ਸਾਡੀ ਫੋਟੋ ਵਧੀਆ ਬਣਾ ਕੇ ਦਿੱਤੀ ਹਨਾ, ਪੂਰਾ ਕੋਕੇ ਲਾਤੇ ਹਨਾ। ਤੇ ਬਾਕੀ ਸਾਰੀਆਂ ਤਿੰਨ ਫੋਟੋ ਵੀਰੇ ਨੇ ਬਣਾ ਕੇ ਦਿੱਤੀਆਂ, ਮੈਨੂੰ ਬਹੁਤ ਵਧੀਆ ਲੱਗਿਆ ਕੰਮ। ਤੇ ਆਪਾਂ ਵੀਰੇ ਤੋਂ ਕੰਮ ਕਰਵਾਉਂਦੇ ਹਾਂ। ਜੇ ਤੁਸੀਂ ਵੀ ਵੀਰੇ ਤੋਂ ਫੋਟੋ ਫੋਟੋ ਬਣਵਾਉਣੀ ਹੋਵੇ ਜਾਂ ਫੋਟੋ ਫਰੇਮ ਬਣਵਾਉਣਾ ਹੋਵੇ, ਜਿੱਦਾਂ ਮਰਜ਼ੀ ਫੋਟੋ ਪ੍ਰਿੰਟ ਕਰਵਾਉਣੀ ਹੋਵੇ ਤਾਂ ਵੀਰੇ ਨੂੰ DM ਕਰ ਲਓ। ਬਹੁਤ ਵਧੀਆ ਕੰਮ ਆ। ਧੰਨਵਾਦ।